ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤਰੱਕੀ ਦੇਣ, ਤੁਸੀਂ ਬਹੁਤ ਬਹੁਤ ਖੁਸ਼ ਰਹੋ। ਬਿਨ ਮੰਗਿਆ ਤੁਹਾਨੂੰ ਸਭ ਕੁਝ ਦੇਵੇ ਪ੍ਰਮਾਤਮਾ, ਮੇਰੀ ਇਹੀ ਅਰਦਾਸ ਹੈ। ਅੱਜ ਆਪਾਂ ਗੱਲ ਕਰਦੇ ਆਂ ਵੀ ਜਿਹੜੇ ਲੋਕ ਬਿਨ ਮਤਲਬ ਆਕੜਾਂ 'ਚ ਰਹਿੰਦੇ ਆ, ਜ਼ਿਆਦਾ ਆਕੜਾਂ ਕਰਦੇ ਆ ਜਾਂ ਜ਼ਿਆਦਾ ਗੁੱਸਾ ਕਰਦੇ ਆ ਜਾਂ ਜ਼ਿਆਦਾ ਲੋਕਾਂ ਨੂੰ ਪਸੰਦ ਨਹੀਂ ਕਰਦੇ, ਇਕੱਲਾ ਰਹਿਣਾ ਪਸੰਦ ਕਰਦੇ ਆ, ਮੈਂ ਉਹਨਾਂ ਦੀ ਗੱਲ ਕਰਦੀ ਹਾਂ। ਦੇਖੋ, ਇੱਥੇ ਜਿਉਣ ਲਈ ਕਿਸੇ ਨਾ ਕਿਸੇ ਚੀਜ਼ ਦਾ ਸਹਾਰਾ ਤਾਂ ਹਰ ਇੱਕ ਨੂੰ ਚਾਹੀਦਾ ਹੁੰਦਾ ਹੈ। ਕੋਈ ਵੀ ਵਿਸ਼ੇ 'ਤੇ ਲਾ ਲਓ, ਸਹਾਰੇ ਤੋਂ ਬਿਨਾਂ ਕੁਛ ਵੀ ਨਹੀਂ ਹੁੰਦਾ। ਕਹਿੰਦੇ ਵੀ ਕੱਲਾ ਕੱਲਾ ਹੁੰਦਾ ਤੇ ਦੋ ਦੋ ਹੁੰਦੇ, ਇਹ ਗੱਲਾਂ ਸੱਚੀਆਂ, ਬਿਲਕੁਲ ਹੰਡਰਡ ਪਰਸੈਂਟ ਸੱਚ ਹੈ। ਆਕੜਾਂ ਉੱਥੇ ਕਰੋ ਜਿੱਥੇ ਕੋਈ ਤੁਹਾਨੂੰ ਜਮਾਂ ਹੀ ਨਹੀਂ ਪਸੰਦ ਕਰਦਾ, ਉੱਥੇ ਤੁਸੀਂ ਅਗਲੇ ਨਾਲ ਜੋ ਮਰਜ਼ੀ ਕਰੋ, ਤੁਹਾਡਾ ਮੈਟਰ ਹੈ। ਪਰ ਜੇ ਤੁਸੀਂ ਜਾਣ ਬੁੱਝ ਕੇ ਆਕੜਾਂ ਕਰਦੇ ਹੋ, ਜਾਣ ਬੁੱਝ ਕੇ ਦੂਜੇ ਬੰਦੇ ਨੂੰ ਛੋਟਾ ਸਮਝਦੇ ਹੋ, ਜਾਣ ਬੁੱਝ ਕੇ ਕਿਸੇ ਨੂੰ ਬੁਲਾਉਣਾ ਨਹੀਂ ਪਸੰਦ ਕਰਦੇ, ਆਪਣੀ ਮੈਂ 'ਚ ਜਾਂ ਆਪਣੀ ਈਗੋ 'ਚ ਰਹਿਣਾ ਪਸੰਦ ਕਰਦੇ ਹੋ, ਤਾਂ ਉਹਦੇ ਵਿੱਚ ਫਿਰ ਕੋਈ ਕੁਛ ਨਹੀਂ ਕਰ ਸਕਦਾ। ਕੱਲਾ ਕੱਲਾ ਹੁੰਦਾ, ਦੋ ਦੋ ਹੁੰਦੇ ਆ, ਗੱਲਾਂ ਸੱਚੀਆਂ। ਮੰਨ ਲਓ ਆਪਾਂ ਘਰ ਦੇ ਵਿੱਚ ਚਾਰ ਜੀ ਰਹੇ ਆ, ਚਾਰ ਜੀ ਆ ਹੁਣ ਤਾਂ ਮੈਕਸੀਮਮ ਚਾਰ ਹੀ ਹੁੰਦੇ ਆ ਹਰ ਇੱਕ ਦੇ ਘਰੇ। ਬੇਟਾ ਤੇ ਬੇਟੀ ਹੁੰਦੇ ਆ ਅਗਲੇ ਦੇ, ਬੇਟੀ ਬੇਗਾਨੇ ਘਰ ਚੱਲ ਜਾਂਦੀ ਹੈ, ਬੇਟਾ ਵਿਆਹਿਆ ਜਾਂਦਾ, ਆਪਾਂ ਕੁੜੀ ਲੈ ਆਉਣੇ ਆ ਵਿਆਹ ਕੇ, ਉਹ ਵੀ ਆਪਣੀ ਧੀ ਹੁੰਦੀ ਆ। ਮੀਆਂ ਬੀਵੀ ਹੋ ਗਏ ਜਾਂ ਪੁੱਤ ਨੂੰਹ ਹੋ ਗਏ, ਚਾਰ ਕੁ ਮੈਂਬਰ ਹੀ ਹੁੰਦੇ ਆ ਘਰ ਦੇ ਵਿੱਚ, ਬਾਹਲੇ ਤਾਂ ਹੁਣ ਹੁੰਦੇ ਹੀ ਨਹੀਂ ਕਿਸੇ ਦੀ ਹੈ ਜੀ ਦਾਦੇ ਪੜਦਾਦੇ ਦਾਦੀਆਂ, ਕਿਉਂਕਿ ਉਮਰ ਹੀ ਨਹੀਂ ਰਹੀ ਹੁਣ ਇੰਨੀ ਲੋਕਾਂ ਦੀ। ਕੁਛ ਤਾਂ ਉਮਰ ਖਾਲੀ ਖਾਣੇ ਨੇ, ਮਾੜੇ ਖਾਣੇ ਨੇ, ਕੁਛ ਉਮਰ ਖਾਲੀ ਲੋਕਾਂ ਦੀਆਂ ਆਕੜਾਂ ਨੇ, ਅਤੇ ਕੁਛ ਲੋਕ ਉਮਰਾਂ ਮਤਲਬ ਗਵਾ ਬੈਠੇ ਜਿਹੜੇ ਕਿ ਇਕੱਲੇ ਰਹਿੰਦੇ ਸੀ। ਹੁਣ ਤੁਸੀਂ ਐਂ ਦੇਖ ਲਓ, ਪਹਿਲਾਂ ਇੱਕ ਲੇਡੀਜ਼ ਦੇ ਪੰਜ ਪੰਜ ਸੱਤ ਸੱਤ ਬੱਚੇ ਹੁੰਦੇ ਸੀ, ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਇੱਕ ਪਰ ਇੱਕ ਘਰ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਜੀਅ ਰਹਿ ਰਹੇ ਹੁੰਦੇ ਸੀ। ਰੋਟੀ ਦਾ ਆਖਰ ਨੂੰ ਉਹ ਵੀ ਖਾ ਕੇ ਪੈਂਦੇ ਸੀ ਨਾ, ਕੱਪੜਾ ਤਾਂ ਉਹ ਵੀ ਪਾਉਂਦੇ ਸੀ ਨਾ, ਆਪਾਂ ਕਿਹੜਾ ਕੋਈ ਨਵਾਂ ਪਾਉਣਾ। ਮੈਂ ਤਾਂ ਕਹਿੰਦੀ ਹਾਂ ਵੀ ਜਿੰਨੇ ਆਪਾਂ ਫੈਸ਼ਨਾਂ 'ਚ ਵਗ ਗਏ, ਉਨੇ ਆਪਾਂ ਜਿਹੜੀਆਂ ਅਕਲਾਂ ਉਹ ਖੋ ਚੁੱਕੇ ਆ। ਜੁਆਇੰਟ ਫੈਮਿਲੀ ਦੇ ਕੀ ਫਾਇਦੇ ਸੀ ਅੱਗੇ? ਅੱਗੇ ਘਰ ਦੇ ਵਿੱਚ ਇੱਕ ਬੰਦੇ ਦਾ ਸਿਰ ਦੁਖਦਾ ਤਾਂ ਸਾਰਾ ਟੱਬਰ ਨੇੜੇ ਆ ਜਾਂਦਾ ਸੀ, ਕੋਈ ਲੱਤਾਂ ਮਲਦਾ ਸੀ, ਕੋਈ ਬਾਹਾਂ ਮਲਦਾ ਸੀ, ਕੋਈ ਚਾਹ ਕਰਕੇ ਦਿੰਦਾ ਸੀ। ਅੱਗੇ ਕਿਹੜੇ ਡਾਕਟਰ ਹੁੰਦੇ ਸੀ? ਕੋਈ ਕਹਿੰਦਾ ਇਹਨੂੰ ਸੌਂਫ ਵਾਲੀ ਚਾਹ ਕਰੋ, ਕੋਈ ਕਹਿੰਦਾ ਆਪਾਂ ਇਹਦੇ ਤੇਲ ਦੀ ਮਾਲਿਸ਼ ਕਰੀਏ। ਡਾਕਟਰ ਡਾਕਟਰ ਤਾਂ ਕੋਈ ਜਾਣਦਾ ਹੀ ਨਹੀਂ ਸੀ, ਬੰਦਾ ਵੈਸੇ ਪਿਆਰ ਨਾਲ ਹੀ ਠੀਕ ਹੋ ਜਾਂਦਾ ਸੀ। ਤੁਹਾਨੂੰ ਇਸ ਗੱਲ ਦਾ ਪਤਾ ਵੀ ਪਿਆਰ ਅਤੇ ਹੌਸਲਾ ਬਹੁਤ ਵੱਡੀ ਚੀਜ਼ ਹੈ ਜਿਹਦੇ ਨਾਲ ਬੰਦਾ ਠੀਕ ਹੋ ਜਾਂਦਾ, ਬਿਨਾਂ ਦਵਾਈਆਂ ਤੋਂ ਠੀਕ ਹੋ ਜਾਂਦਾ ਬੰਦਾ, ਖੁਸ਼ੀ ਨਾਲ ਹੀ ਠੀਕ ਹੋ ਜਾਂਦਾ ਸੀ। ਕੋਈ ਕਹਿ ਦਿੰਦਾ ਤਾਂ ਰੋਟੀ ਇਹਨਾਂ ਨੂੰ ਦਿਓ, ਦਲੀਆ ਰਿੰਨ੍ਹ ਕੇ ਵਿੱਚ ਘਿਓ ਪਾ ਕੇ ਦਿਓ, ਦੁੱਧ ਪਾ ਕੇ ਦਿਓ। ਫਲ ਫਰੂਟ ਕਿਹੜੇ ਹੁੰਦੇ ਸੀ ਅਗਲੇ ਜ਼ਮਾਨੇ 'ਚ ਜੀ?
ਕੋਈ ਕਹਿੰਦਾ ਇਹਨੂੰ ਸੇਵੀਆਂ ਬਣਾ ਕੇ ਦਿਓ ਜੀ, ਸੇਵੀਆਂ ਗੁੜ ਵਾਲੀਆਂ ਰਿੰਨ੍ਹ ਕੇ ਵਿੱਚ ਖਾਸਾ ਘਿਓ ਪਾ ਦਿੰਦੇ ਜੇ ਕਿਸੇ ਦੇ ਹੱਡ ਪੈਰ ਟੁੱਟਦੇ ਹੁੰਦੇ। ਕਹਿੰਦੇ ਚੰਗਾ ਵੀ ਹੱਡ ਪੈਰ ਟੁੱਟਦੇ, ਇਹਨੂੰ ਗੁੜ ਵਾਲੀਆਂ ਸੇਵੀਆਂ ਰਿੰਨ੍ਹ ਕੇ ਵਿੱਚ ਘਿਓ ਪਾ ਕੇ ਤੱਤੀਆਂ ਤੱਤੀਆਂ ਖਵਾਓ ਅਤੇ ਇਹਦਾ ਮੂੰਹ ਵਲੇਟ ਕੇ ਪਾਓ। ਜਾਂ ਕਿਸੇ ਨੂੰ ਠੰਡ ਲੱਗਦੀ ਹੁੰਦੀ ਤਾਂ ਅਗਲਾ ਕਹਿੰਦਾ ਜਵੈਣ ਵਾਲਾ ਪ੍ਰਸ਼ਾਦ ਬਣਾ ਕੇ ਦਿਓ। ਆਹ ਦਵਾਈਆਂ ਹੁੰਦੀਆਂ ਸੀ, ਨਾਲੇ ਦਵਾਈਆਂ ਖਾਣੀਆਂ ਸੌਖੀਆਂ ਸੀ ਕਿਉਂਕਿ ਖਾਣਾ ਹੀ ਹੁੰਦਾ ਸੀ। ਪਿਆਰ ਨਾਲ ਲੋਕ ਅੱਗੇ ਠੀਕ ਹੋ ਜਾਂਦੇ ਸੀ ਕਿਉਂਕਿ ਇਕੱਠੇ ਰਹਿੰਦੇ ਸੀ। ਇੱਕ ਦੀ ਲੱਤ ਦੁਖਦੀ ਸੀ, ਦੂਜੇ ਨੂੰ ਉਹਦੀ ਪਤਾ ਲੱਗ ਜਾਂਦਾ ਇਹਦੀ ਲੱਤ ਦੁਖਦੀ ਹੈ। ਜੁਆਇੰਟ ਫੈਮਿਲੀ 'ਚ ਅਗਲਾ ਦੂਆ ਕੰਮ ਕਰ ਲੈਂਦਾ। ਹੁਣ ਘਰ ਦੇ ਵਿੱਚ ਚਾਰ ਜੀਅ ਆ, ਚਾਰਾਂ ਦੇ ਅੱਡੋ ਅੱਡੀ ਮੂੰਹ ਹੈ, ਪਸੰਦ ਹੀ ਨਹੀਂ ਕਰਦੇ। ਜਦੋਂ ਕੁੜੀ ਆਪਣੇ ਘਰੇ ਵਿਆਹ ਕੇ ਆ ਜਾਂਦੀ ਹੈ, ਸਾਰਿਆਂ ਦੀਆਂ ਗੱਲਾਂ ਕਰਦੀ ਹਾਂ ਮੈਂ, ਇਹ ਗੱਲਾਂ ਹੁੰਦੀਆਂ। ਦੇਖੋ ਜੀ, ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਥਾਂ 'ਤੇ ਸੱਸਾਂ ਨਹੀਂ ਮਾੜੀਆਂ ਹੁੰਦੀਆਂ ਅਤੇ ਸਾਰੇ ਥਾਵਾਂ 'ਤੇ ਨੂੰਹਾਂ ਨਹੀਂ ਮਾੜੀਆਂ ਹੁੰਦੀਆਂ। ਇਹ ਬਰਾਬਰ ਬਰਾਬਰ ਚੱਲ ਰਿਹਾ। ਜੇ ਇੱਕ ਨੂੰਹ ਮਾੜਾ ਕਰਦੇ ਤਾਂ ਸਾਰੀਆਂ ਨੂੰਹਾਂ ਮਾੜੀਆਂ ਨਹੀਂ ਹੁੰਦੀਆਂ, ਜੇ ਇੱਕ ਸੱਸ ਮਾੜੀ ਕਰਦੀ ਹੈ ਤਾਂ ਸਾਰੀਆਂ ਸੱਸਾਂ ਵੀ ਨਹੀਂ ਮਾੜੀਆਂ ਹੁੰਦੀਆਂ, ਕਿਉਂਕਿ ਜਿਹੜੀਆਂ ਨੂੰਹਾਂ ਬਣ ਆਉਂਦੀਆਂ ਬਣ ਕੇ ਉਹ ਵੀ ਤਾਂ ਇੱਕ ਦਿਨ ਸੱਸਾਂ ਬਣਦੀਆਂ, ਜਾਂ ਜਿਹੜੀਆਂ ਸੱਸਾਂ ਹੁੰਦੀਆਂ ਉਹ ਵੀ ਇੱਕ ਦਿਨ ਨੂੰਹਾਂ ਘਰ ਦੇ ਵਿੱਚ ਬਣ ਕੇ ਆਉਂਦੀਆਂ। ਮੈਂ ਕਿਸੇ ਦੀ ਗੱਲ ਨਹੀਂ ਕਰਦੀ, ਮੈਂ ਤਾਂ ਉਹ ਕਰਦੀ ਹਾਂ ਜੋ ਮੈਂ ਸੋਚਦੀ ਹਾਂ, ਸਮਝਦੀ ਹਾਂ, ਮੈਨੂੰ ਲੱਗਦਾ ਵੀ ਇਹ ਗੱਲ ਇੱਥੇ ਐਂ ਹੋ ਗਈ, ਇੱਥੇ ਐਂ ਹੋ ਗਈ। ਨੂੰਹਾਂ ਤੋਂ ਸੱਸਾਂ ਬਣਦੀਆਂ, ਧੀ ਤੋਂ ਨੂੰਹ ਅਤੇ ਨੂੰਹ ਤੋਂ ਸੱਸ, ਹੈ ਤਾਂ ਉਹੀ ਚੀਜ਼। ਇੱਕ ਦਿਨ ਤਾਂ ਉਹ ਵੀ ਨੂੰਹ ਹੁੰਦੀ ਹੈ ਜਾਂ ਧੀ ਹੁੰਦੀ ਹੈ, ਫਿਰ ਉਹ ਸੱਸ ਬਣ ਜਾਂਦੀ ਹੈ। ਪਰ ਮੈਂ ਮਾੜਾ ਇੱਥੇ ਸੱਸ ਵੀ ਹੋ ਸਕਦੀ ਹੈ, ਨੂੰਹ ਵੀ, ਧੀ ਵੀ, ਸਾਰੇ ਹੋ ਸਕਦੇ ਆ, ਕਿਉਂਕਿ ਹਰ ਇੱਕ ਦੀ ਸੋਚ ਅੱਡੋ ਅੱਡੀ ਹੁੰਦੀ ਹੈ। ਪਰ ਮੈਂ ਤੁਹਾਨੂੰ ਫਿਰ ਵੀ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਵੀ ਜੇ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਬਣਾ ਕੇ ਰੱਖੋਗੇ, ਪਰਿਵਾਰ ਦੇ ਵਿੱਚ ਪਿਆਰ ਨਾਲ ਰਹੋਗੇ ਤਾਂ ਤੁਹਾਡਾ ਹੀ ਫਾਇਦਾ ਹੈ। ਕਿਉਂ? ਕਿਉਂਕਿ ਤੁਹਾਡਾ ਕੁਛ ਦੁੱਖ ਦਾ ਸੁੱਖ ਦਾ ਜੇ ਤੁਹਾਡੇ 'ਚ ਪਿਆਰ ਆ ਨਾ, ਤਾਂ ਦੂਜਾ ਬੰਦਾ ਭੱਜ ਕੇ ਜਾਊਗਾ। ਉਹ ਪਿਆਰ ਨਾਲ ਉਹਨੂੰ ਚਾਹ ਦੇਊ, ਰੋਟੀ ਦੇਊ, ਉਹਦੀ ਲੱਤ ਬਾਂਹ ਘੁੱਟੂ, ਉਹਨੂੰ ਪੁੱਛੂ ਤੇਰਾ ਕੀ ਦੁਖਦਾ, ਚੱਲ ਤੈਨੂੰ ਹਸਪਤਾਲ ਲੈ ਜਾਂ। ਜੇ ਤੁਹਾਡਾ ਮੂੰਹ ਐ ਰਹਿੰਦਾ ਅੱਡੋ ਅੱਡੀ, ਤੁਸੀਂ ਘਰ ਦੇ ਵਿੱਚ ਹੀ ਨਹੀਂ ਕੱਟ ਸਕਦੇ ਕਿਸੇ ਨਾਲ, ਤਾਂ ਫਿਰ ਤੁਸੀਂ ਹਿਸਾਬ ਲਾ ਲਓ ਵੀ ਜੇ ਬੰਦਾ ਚਾਹੇ ਸੱਸ ਬਿਮਾਰ ਆ ਚਾਹੇ ਨੂੰਹ ਬਿਮਾਰ ਆ, ਗੱਲ ਸਾਰਿਆਂ ਦੀ ਆ ਜਾਂਦੀ ਹੈ। ਤਾਂ ਦੂਜੇ ਨੂੰ ਐਂ ਹੁੰਦਾ ਮਰਦਾ ਮਰੇ ਮੈਂ ਤੋਂ ਕੀ ਲੈਣਾ, ਮਰੇ ਪਰੇ ਖਹਿੜਾ ਸੁੱਟੇ। ਇਹ ਸੱਚਾਈ ਹੈ, ਹਕੀਕਤ ਹੈ ਵੀ ਜਿੱਥੇ ਪਿਆਰ ਹੈ ਨਹੀਂ ਉੱਥੇ ਆ ਕੰਮ ਚੱਲ ਪੈਂਦਾ ਵੀ ਮਰਦਾ ਮਰੇ ਕੋਈ, ਆਪਾਂ ਕਿਸੇ ਤੋਂ ਕੀ ਲੈਣਾ। ਕਹਿਣ ਦਾ ਭਾਵ ਹੈ ਵੀ ਜਿੰਨਾ ਪਿਆਰ ਨਾਲ ਰਹੋਗੇ ਆਪਦੇ ਪਰਿਵਾਰ ਦੇ ਵਿੱਚ, ਉਨਾ ਹੀ ਤੁਹਾਡੇ ਲਈ ਫਾਇਦੇਮੰਦ ਹੈ। ਜਿੰਨੀਆਂ ਤੁਸੀਂ ਆਕੜਾਂ 'ਚ ਰਹੋਗੇ, ਆਪਦੇ ਘਮੰਡ 'ਚ ਰਹੋਗੇ, ਉਨੇ ਹੀ ਨੁਕਸਾਨਦੇਹ ਆ। ਕਿਉਂਕਿ ਉਹ ਕਹਿੰਦੇ ਹੁੰਦੇ ਕਿ ਇਕੱਲੀ ਹੋਵੇ ਨਾ ਬਣਾਂ ਦੇ ਵਿੱਚ ਲੱਕੜੀ ਅਤੇ ਇਕੱਲਾ ਨਾ ਹੋਵੇ ਪੁੱਤ ਜੱਟ ਦਾ। ਇਹ ਗੱਲਾਂ ਪਹਿਲਾਂ ਤਾਂ ਕਹੀਆਂ ਜਾਂਦੀਆਂ ਸੀ ਵੀ ਇਕੱਲੇ ਦਾ ਬਣਦਾ ਕੁਛ ਨਹੀਂ, ਪਰ ਹੁਣ ਪੁੱਠਾ ਜ਼ਮਾਨਾ ਆ ਗਿਆ, ਲੋਕ ਰਹਿਣਾ ਹੀ ਇਕੱਲੇ ਪਸੰਦ ਕਰਦੇ ਆ।
ਅੱਗੇ ਜੁਆਇੰਟ ਫੈਮਿਲੀ ਹੁੰਦੀ ਸੀ, ਕਿਸੇ ਨੂੰ ਕੁਛ ਹੁੰਦਾ ਸੀ ਮਿੰਟ 'ਚ ਪਤਾ ਲੱਗ ਜਾਂਦਾ ਸੀ। ਹੁਣ ਤਾਂ ਚਾਰ ਚਾਰ ਦਿਨ ਘਰੇ ਲਾਸ਼ ਸੜੀ ਜਾਂਦੀ ਹੈ, ਜਿਹੜਾ ਕੋਈ ਇਕੱਲਾ ਬੰਦਾ ਰਹਿੰਦਾ। ਅਗਲਾ ਕਹਿੰਦਾ ਵੈਸੇ ਨਹੀਂ ਬਾਹਰ ਆਇਆ ਹੋਣਾ, ਬਾਹਰ ਗਿਆ ਹੋਊ ਜਾਂ ਬਿਮਾਰ ਹੈ। ਜਦੋਂ ਗੁਆਂਢੀਆਂ ਨੂੰ ਮੁਸ਼ਕ ਆਉਂਦਾ ਉਦੋਂ ਪਤਾ ਲੱਗਦਾ ਵੀ ਬੰਦਾ ਰਹਿੰਦਾ ਸੀ ਇੱਥੇ, ਉਹ ਤਾਂ ਐਂ ਹੋ ਗਿਆ। ਕਿਉਂ? ਇਹਦਾ ਕਾਰਨ ਕੀ ਆ? ਇਕੱਲਾ ਰਹਿਣਾ। ਮੈਂ ਨਹੀਂ ਕਹਿੰਦੀ ਇਕੱਲਾ ਰਹਿਣਾ ਮਾੜਾ, ਇਕੱਲਾ ਰਹਿਣਾ ਠੀਕ ਹੈ ਵੀ ਬੰਦਾ ਤੂੰ ਤੂੰ ਮੈਂ ਮੈਂ ਤੋਂ ਬਾਹਰ ਜਾਂਦਾ, ਪਰ ਆਪਣੇ ਪਰਿਵਾਰ ਨਾਲ ਤਾਂ ਰਿਹਾ ਕਰੋ ਨਾ। ਆਪਦੇ ਪਰਿਵਾਰ ਤੋਂ ਬਿਨਾਂ ਕੀ ਕਰੋਗੇ ਤੁਸੀਂ? ਜੇ ਘਰ ਦੇ ਵਿੱਚ ਚਾਰ ਜੀਅ ਹੋ, ਚਾਰ ਜੀਅ ਤਾਂ ਬਹੁਤ ਹੈ। ਜੇ ਇੱਕ ਬਾਹਰ ਗਿਆ, ਉਹ ਕੋਈ ਦੋ ਘੰਟਿਆਂ ਬਾਅਦ, ਚਾਰ ਘੰਟਿਆਂ ਬਾਅਦ ਘਰੇ ਤਾਂ ਵਾਪਸ ਆਊਗਾ ਨਾ, ਉਹ ਆ ਕੇ ਪੁੱਛੂ ਤਾਂ ਸਹੀ ਤੁਹਾਨੂੰ, ਜਾਂ ਤੁਸੀਂ ਫੋਨ ਤਾਂ ਕਰ ਦੋਗੇ ਵੀ ਮੈਂ ਘਰੇ ਇਕੱਲਾ ਜਾਂ ਮੈਨੂੰ ਪ੍ਰੋਬਲਮ ਹੈ ਜਾਂ ਤਕਲੀਫ ਹੈ। ਜਦੋਂ ਆਪਾਂ ਦੁਨੀਆ ਦੇ ਵਿੱਚ ਨਫ਼ਰਤ ਹੀ ਇੰਨੀ ਫੈਲਾਈ ਜਾਂਦੇ ਹਾਂ ਤੇ ਫਿਰ ਆਪਾਂ ਨੂੰ ਪਿਆਰ ਕਿੱਥੋਂ ਮਿਲੂਗਾ? ਕਿਤੋਂ ਵੀ ਨਹੀਂ ਮਿਲਦਾ। ਚੌਵੀ ਘੰਟੇ ਆਕੜਾਂ ਜਾਂ ਗਰੂਰ, ਜਾਂ ਪੈਸੇ ਦਾ ਗਰੂਰ, ਜਾਂ ਡਿਊਟੀ ਦਾ ਗਰੂਰ, ਜਾਂ ਕੋਈ ਹੋਰ ਕੋਈ ਅਹੁਦਾ ਚੰਗਾ ਜਾਂ ਬਿਜ਼ਨਸ ਉਹਦਾ ਗਰੂਰ। ਪਤਾ ਹੀ ਨਹੀਂ ਕਿਉਂ ਦੁਨੀਆ ਗਰੂਰ 'ਚ ਇੰਨੀ ਜਾ ਚੁੱਕੀ ਹੈ, ਭੁੱਲ ਚੁੱਕੀ ਹੈ ਵੀ ਇਨਸਾਨ ਇਨਸਾਨ ਦੇ ਕੰਮ ਆਉਂਦਾ। ਆਖਰ ਨੂੰ ਜੇ ਕੋਈ ਗੱਡੀ ਹੋਸਪਿਟਲ ਲੈ ਕੇ ਜਾਂਦੀ ਹੈ ਤਾਂ ਉਹਨੂੰ ਚਲਾਉਣ ਵਾਲਾ ਇਨਸਾਨ ਹੀ ਹੁੰਦਾ ਨਾ, ਜਾਂ ਕੋਈ ਫੜ ਕੇ ਮੋਢਾ ਆਪਾਂ ਨੂੰ ਕਿੱਥੇ ਬਿਠਾਉਂਦਾ ਉਹ ਵੀ ਤਾਂ ਇਨਸਾਨ ਹੁੰਦਾ। ਸੋ ਮੈਂ ਕਹਿਣੀ ਆ ਵੀ ਕਮਾਈਆਂ ਕਰੋ, ਤਰੱਕੀਆਂ ਕਰੋ, ਅੱਗੇ ਵਧੋ, ਬਹੁਤ ਸੋਹਣੀ ਗੱਲ ਆ, ਪਰ ਇੰਨਾ ਨਾ ਅੱਗੇ ਵਧੋ ਕਿ ਤੁਸੀਂ ਇਨਸਾਨੀਅਤ ਭੁੱਲ ਜਾਓ। ਤੁਸੀਂ ਇਹ ਭੁੱਲ ਜਾਓ ਵੀ ਇਨਸਾਨ ਇਨਸਾਨ ਦੇ ਕੰਮ ਹੀ ਨਹੀਂ ਆਉਂਦਾ। ਕੰਮ ਆਪਣੀ ਜਗ੍ਹਾ, ਅਹੁਦੇ ਆਪਣੀ ਜਗ੍ਹਾ, ਪੈਸਾ ਆਪਣੀ ਜਗ੍ਹਾ, ਪਰ ਇਨਸਾਨੀਅਤ ਆਪਣੀ ਜਗ੍ਹਾ।
ਮੈਂ ਤਾਂ ਹਾਸੀ ਨਿਕਲਦੀ ਗੱਲ। ਕਹਿੰਦੇ YouTube ਦੀ, ਕਹਿੰਦੇ ਸਾਡੇ YouTube ਬੰਨੀ, ਕਹਿੰਦੇ ਪਾਰਸਲ ਆ, ਪਾਰਸਲ ਆ। YouTube ਦੀ ਕਮਾਈ ਸਾਰੀ ਅਕਾਊਂਟਾਂ 'ਚ ਆਉਂਦੀ ਆ, ਕਹਿੰਦੇ ਕੈਸ਼ ਆਉਂਦਾ।
ਕਿਵੇਂ?
ਪਹਿਲਾਂ ਮੈਂ ਯੂਟਿਊਬਰ ਵਾਲੇ ਦੇਖੇ ਸੀਗੇ, ਕਹਿੰਦੇ ਉਹਨਾਂ ਨੂੰ ਕੈਸ਼ ਮਿਲਿਆ, ਕਹਿੰਦੇ ਆਹ ਦੇਖੋ ਡੱਬੇ 'ਚ YouTube ਬੰਨੀ ਆਇਆ।
ਹੂੰ
ਕੈਸ਼ ਅਮਾਉਂਟ YouTube ਦੀ ਉਹ 'ਚ ਹੁੰਦੀ ਹੈ, ਅਕਾਊਂਟਾਂ 'ਚ ਆਉਂਦੀ ਆ।
ਐਂ ਤਾਂ ਲੋਕਾਂ ਨੇ ਗੱਪ ਸੜੱਪ ਛੱਡਣੇ ਹੀ ਹੁੰਦੇ ਆ, ਜੇ ਗੱਪ ਨਾ ਮਾਰਨ ਫਿਰ ਗੱਲਾਂ ਕਾਹਦੀਆਂ।
ਕੰਟੈਂਟ ਬਣਾਉਣ ਖਾਤਰ ਗੱਪ ਮਾਰਦੇ ਆ।
ਸੋ ਮੇਰਾ ਕਹਿਣ ਦਾ ਭਾਵ ਇਹੀ ਹੈ ਵੀਰੇ ਵੀ ਆਪਣੀ ਫੈਮਿਲੀ 'ਚ ਪਿਆਰ ਨਾਲ ਰਹਿਣਾ ਸਿੱਖੋ। ਕੱਲ੍ਹ ਨੂੰ ਮੇਰੇ ਵੀ ਨੂੰਹ ਆਉਣੀ ਆ, ਹਨਾ। ਮੈਂ ਗੁਰੂ ਮਹਾਰਾਜ ਰਾਮਦਾਸ ਨੂੰ ਅਰਦਾਸ ਕਰਦੀ ਹਾਂ ਵੀ ਮਾਲਕਾ ਐਡੀ ਚੰਗੀ ਕੁੜੀ ਆਵੇ ਸਾਡੇ, ਸਾਨੂੰ ਕੋਈ ਕਾਸੇ ਦੀ ਜ਼ਰੂਰਤ ਨਹੀਂ, ਆਪਦਾ ਉਹ ਖਾਣਾ ਬਣਾਵੇ, ਖਾਵੇ ਵਿਚਾਰੀ, ਮੈਨੂੰ ਦੇਵੇ, ਹੋਰ ਕੀ ਕਰਨਾ। ਜੇ ਜਾ ਕੇ ਮੈਂ ਵਿੱਚ ਲੱਤਾਂ ਅਡਾਈ ਜਾਊਂ ਬਿਨ ਮਤਲਬ ਤਾਂ ਮੇਰੀ ਵੀ ਗੱਲ ਗਲਤ ਹੈ ਵੀ ਹੁੰਦਾ ਕੁਛ ਹੈ ਨਹੀਂ, ਜਾ ਕੇ ਉਹਦੇ ਨਾਲ ਪੰਗੇ ਲਈ ਜਾਓ, ਆਹ ਕਰਦੀ ਸੀ ਤੂੰ, ਐਂ ਕਰਤਾ ਤੂੰ, ਐਂ ਕਰ, ਕੀ ਕਰਨਾ। ਜਦੋਂ ਕੁੜੀ ਵਿਆਹ ਕੇ ਆਪਣੇ ਘਰੇ ਆ ਜਾਂਦੀ, ਉਹਨੂੰ ਸਾਰਾ ਹੀ ਪਤਾ ਹੁੰਦਾ, ਉਹ ਵੀ ਪਰਿਵਾਰ ਚੋਂ ਆਈ ਹੁੰਦੀ, ਉਹਨੂੰ ਪਤਾ ਹੀ ਹੁੰਦਾ ਵੀ ਕਿੱਥੇ ਕੀ ਕਰਨਾ। ਐਵੇਂ ਆਪਾਂ ਗਿਆਨ ਘੁੱਟ ਉਹਦੇ ਤੇ, ਤੂੰ ਐਂ ਕਰਨਾ ਸੀ, ਤੂੰ ਆਹ ਕਰਨਾ ਸੀ। ਮੇਰੀ ਬੇਟੀ ਹੈ, ਮੇਰੀ ਬੇਟੀ ਵੀ ਘਰੇ ਕਿਸੇ ਦੇ ਜਾਊ ਨਾ, ਇਹਨੂੰ ਵੀ ਤਾਂ ਸਾਰਾ ਪਤਾ ਹੀ ਹੈ ਵੀ ਕਬੀਲਦਾਰੀ ਚੀਜ਼ ਕੀ ਹੁੰਦੀ ਹੈ, ਜਾਂ ਵੱਡਿਆਂ ਨੂੰ ਕੀ ਬੋਲਣਾ, ਮਾਂ ਬਾਪ ਨੂੰ ਕੀ ਬੋਲਣਾ, ਕਿੱਦਾਂ ਰਹਿਣਾ, ਇਹਨੂੰ ਸਾਰਾ ਹੀ ਪਤਾ।
ਸੋ ਇਸ ਕਰਕੇ ਕਹਿਣੀ ਆ ਵੀ ਜੁਆਇੰਟ ਵੱਧ ਤੋਂ ਵੱਧ ਆਪਦੇ ਪਰਿਵਾਰ ਦੇ ਵਿੱਚ ਪਿਆਰ ਨਾਲ ਰਿਹਾ ਕਰੋ। ਇਹ ਪਰਿਵਾਰ ਹੀ ਤੁਹਾਡੇ ਕੰਮ ਆਊਗਾ, ਦੂਜਾ ਬੰਦਾ ਤੁਹਾਡੇ ਕੰਮ ਨਹੀਂ ਆਉਂਦਾ। ਆਪਣੇ ਸਹੀ ਗੱਲ ਹੈ ਵੀ ਜੇ ਆਪਾਂ ਆਪਦੇ ਘਰ ਦੇ ਵਿੱਚ ਹੀ ਮੂੰਹ ਮੋਟਾ ਰੱਖਾਂਗੇ ਤਾਂ ਘਰੇ ਇਕੱਲੇ ਰਹਿ ਜਾਂਗੇ, ਕਿਸੇ ਨੇ ਬਾਤ ਨਹੀਂ ਪੁੱਛਣੀ। ਪਿਆਰ ਨਾਲ ਰਿਹਾ ਕਰੋ, ਦੁੱਖ ਦੇ ਸੁੱਖ ਦੇ ਬੰਦਾ ਕੰਮ ਆ ਜਾਂਦਾ ਜੇ ਤੁਸੀਂ ਪਿਆਰ ਨਾਲ ਕਿਸੇ ਨਾਲ ਰਹੋਗੇ। ਜੇ ਚੱਤੋ ਪੈਰ ਮਿੱਟੀ ਚੱਕੀ ਰੱਖੋਗੇ ਨਾ, ਤਾਂ ਤੁਹਾਨੂੰ ਅਗਲਾ ਮੰਜੇ 'ਚ ਪਏ ਨੂੰ ਇਹ ਸੋਚੂਗਾ ਵੀ ਇਹ ਮਰੀ ਜਾਵੇ ਪਰੇ ਤੇ ਖਹਿੜਾ ਸੁੱਟ ਜੇ ਸਾਡਾ ਇਹਦੇ ਨਾਲੋਂ। ਬੁਰੇ ਬਣਨਾ ਜਦੋਂ ਮਰਜ਼ੀ ਬਣ ਜਾਓ, ਔਖਾ ਤਾਂ ਚੰਗਾ ਬਣਨਾ ਜੀ। ਬੁਰੇ ਤਾਂ ਇੱਕ ਮਿੰਟ 'ਚ ਬਣ ਜਾਓਗੇ, ਬਟ ਚੰਗਾ ਬਣਨਾ ਬਹੁਤ ਔਖਾ ਹੈ। ਸੋ ਵੀਡੀਓ 'ਚ ਕੁਛ ਗਲਤ ਕਿਹਾ ਹੋਵੇ ਮੈਂ ਸੌਰੀ ਚਾਹੁੰਦੀ ਹਾਂ, ਪਰ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਪਰਿਵਾਰ ਛੋਟਾ ਚਾਹੇ ਤੁਹਾਡਾ ਵੱਡਾ, ਇਕੱਠੇ ਰਹਿਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਕੱਠੇ ਪਰਿਵਾਰ ਦੇ ਵਿੱਚ ਬਹੁਤ ਹੀ ਫਾਇਦੇ ਹੈ, ਬਹੁਤ ਫਾਇਦੇ ਆ, ਬਹੁਤ ਜ਼ਿਆਦਾ ਫਾਇਦੇ, ਜਿੰਨੇ ਕਹਿ ਦੂੰ ਉਨੇ। ਜੀ ਲੱਗਿਆ ਰਹਿੰਦਾ। ਅੱਜ ਕੱਲ੍ਹ ਲੋਕ ਇਕੱਲੇ ਇਕੱਲੇ ਰਹਿ ਰਹੇ, ਡਿਪਰੈਸ਼ਨ ਦੇ ਸ਼ਿਕਾਰ ਹੋ ਰਹੇ ਆ, ਕਿਉਂਕਿ ਇਕੱਲੇ ਆ, ਕੰਧਾਂ ਨਾਲ ਗੱਲਾਂ ਕਰਨ, ਕਮਰਿਆਂ 'ਚ ਪਏ ਰਹਿੰਦੇ ਬੰਦ ਬਾਰ ਕਰਕੇ ਜਾਂ ਮੋਬਾਈਲ ਦੇਖੀ ਜਾਣਗੇ, ਪਾਗਲ ਹੀ ਹੋਣਗੇ, ਹੋਰ ਕੀ ਹੋਊਗਾ। ਕਿੱਥੇ ਕਿਸੇ ਨਾਲ ਗੱਲਾਂ ਕਰਨੀਆਂ, ਕਿੱਥੇ ਫੋਨ 'ਤੇ ਮੱਥਾ ਮਾਰੀ ਜਾਣਾ, ਫਰਕ ਬਹੁਤ ਹੁੰਦਾ ਜੀ। ਸੋ ਆਪ ਸਭ ਨੂੰ ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਤੁਸੀਂ ਆਪਣੇ ਘਰੇ ਬਹੁਤ ਬਹੁਤ ਤਰੱਕੀਆਂ ਕਰੋ।